ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ ਚੈਨਲ JJ Home Sale Market ਦੇ ਵਿੱਚ। ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਤੁਹਾਡੇ ਅੱਗੇ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਘੱਟ ਬਜਟ ਦੇ ਵਿੱਚ ਜੋ ਆਪਾਂ ਨੂੰ ਡਬਲ ਸਟੋਰੀ ਜੋ ਕੋਠੀ ਟਾਈਪ ਘਰ ਬਣਿਆ ਹੋਇਆ ਜੀ ਵੇਖਣ ਨੂੰ ਮਿਲ ਜੂਗਾ। ਘਰ ਬਹੁਤ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ ਜੀ। ਘਰ ਨੂੰ ਜੋ ਤਕਰੀਬਨ 15 ਫੁੱਟ ਚੌੜੀ ਜੋ ਗਲੀ ਲੱਗਦੀ ਹੈ ਜੀ, ਤੁਸੀਂ ਦੇਖ ਸਕਦੇ ਹੋ ਗਲੀ ਦੇ ਵਿੱਚ ਜੋ ਪੱਕੀ ਟਾਇਲ ਲੱਗੀ ਹੋਈ ਹੈ ਜੀ। ਘਰ ਦੀ ਜੋ ਫਰੰਟ ਸਾਈਡ ਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਡਿਜ਼ਾਈਨ ਨਾਲ ਜੋ ਗੇਟ ਲਗਾਇਆ ਹੋਇਆ ਜੀ। ਤਕਰੀਬਨ 10 ਫੁੱਟ ਜੋ ਚੌੜਾ ਘਰ ਨੂੰ ਗੇਟ ਲੱਗਿਆ ਹੋਇਆ ਜੀ। ਗੇਟ ਦੇ ਉੱਪਰ ਜੋ ਸੇਫਟੀ ਗ੍ਰਿਲ ਮਾਲਕਾਂ ਵੱਲੋਂ ਲਗਵਾਈ ਹੋਈ ਹੈ ਜੀ। ਡਬਲ ਸਟੋਰੀ ਜੋ ਇਹ ਘਰ ਬਣਿਆ ਹੋਇਆ ਦੋਸਤੋ, ਘਰ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਖੁੱਲ੍ਹਾ ਡੁੱਲਾ ਘਰ ਬਣਿਆ ਹੋਇਆ ਜੀ। ਪੋਰਚ ਏਰੀਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਡੀ ਖੜ੍ਹੀ ਕਰਨ ਲਈ ਵੀ ਜਗ੍ਹਾ ਬਣੀ ਹੋਈ ਹੈ ਜੀ। ਫਰੰਟ ਤੇ ਇੱਕ ਸਾਈਡ ਦੇ ਵਿੱਚ ਆਪਾਂ ਨੂੰ ਜੋ ਬਾਥਰੂਮ ਵੇਖਣ ਨੂੰ ਮਿਲ ਜੂ ਘਰ ਦਾ ਜੀ। ਬਾਥਰੂਮ ਵਧੀਆ ਖੁੱਲ੍ਹਾ ਡੁੱਲਾ ਬਣਾਇਆ ਹੋਇਆ ਜੀ। ਟਾਇਲ ਪੱਥਰ ਦਾ ਕੰਮ ਵਧੀਆ ਜੀ। ਵਾਟਰ ਸਪਲਾਈ ਦਾ ਕੰਮ ਘਰ ਦੇ ਵਿੱਚ ਵਧੀਆ ਕਰਾਇਆ ਹੋਇਆ ਜੀ। ਪੂਰੇ ਘਰ ਦੇ ਵਿੱਚ ਦੋਸਤੋ ਜੋ ਫਰਸ਼ ਲੱਗਿਆ ਹੋਇਆ ਜੀ ਤੇ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਡਬਲ ਸਟੋਰੀ ਘਰ ਆ ਦੋਸਤੋ, ਘਰ ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਜੀ। ਸਭ ਤੋਂ ਪਹਿਲਾਂ ਹੀ ਫਰੰਟ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜੀ ਡਰਾਇੰਗ ਰੂਮ ਦਾ ਏਰੀਆ ਆਉਂਦਾ। ਬਹੁਤ ਵਧੀਆ ਖੁੱਲ੍ਹਾ ਡੁੱਲਾ ਜੋ ਡਰਾਇੰਗ ਰੂਮ ਏਰੀਆ ਬਣਿਆ ਹੋਇਆ ਜੀ। ਮਾਲਕਾਂ ਵੱਲੋਂ ਛੱਤਾਂ ਉੱਪਰ ਪੀਓਪੀ ਕਰਵਾਈ ਹੋਈ ਹੈ ਜੀ ਵਧੀਆ ਢੰਗ ਨਾਲ ਤੇ ਕੰਧਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਦੀਵਾਰਾਂ ਦੇ ਉੱਪਰ ਜੋ ਵਾਲਪੇਪਰ ਬਹੁਤ ਵਧੀਆ ਡਿਜ਼ਾਈਨ ਦਾ ਮਾਲਕਾਂ ਵੱਲੋਂ ਲਗਵਾਇਆ ਹੋਇਆ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ, ਦਰਵਾਜ਼ਿਆਂ ਦਾ ਕੰਮ ਲੱਕੜੀ ਦਾ ਕਰਵਾਇਆ ਹੋਇਆ ਜੀ ਮਾਲਕਾਂ ਵੱਲੋਂ। ਜਿੰਨਾ ਵੀ ਘਰ ਦੇ ਵਿੱਚ ਰੰਗ ਰੋਗਨ ਹੈ ਜੀ, ਸਾਰਾ ਵਧੀਆ ਢੰਗ ਨਾਲ ਕਰਵਾਇਆ ਹੋਇਆ। ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕਰਿਆ ਗਿਆ ਜੀ। ਲੌਬੀ ਏਰੀਏ ਦੇ ਵਿੱਚੋਂ ਹੀ ਤੁਸੀਂ ਦੇਖ ਸਕਦੇ ਹੋ ਜੀ ਜੋ ਪੱਕੀਆਂ ਪੌੜੀਆਂ ਛੱਤ ਨੂੰ ਚੜ੍ਹਾ ਰੱਖੀਆਂ ਨੇ ਜੀ ਗਰਿੱਲ ਲਗਵਾ ਕੇ। ਬਹੁਤ ਵਧੀਆ ਖੁੱਲ੍ਹੀ ਡੁੱਲੀ ਜੋ ਲੌਬੀ ਦਾ ਏਰੀਆ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਡਬਲ ਸਟੋਰੀ ਘਰ ਆ ਦੋਸਤੋ। ਘਰ ਦੀ ਲੋਕੇਸ਼ਨ ਹੈ ਜੀ SBS ਨਗਰ ਬੰਗਾ, ਮੁਕੰਦਪੁਰ ਰੋਡ ਦੇ ਉੱਪਰ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਘਰ ਦਾ ਕਿਚਨ ਏਰੀਆ ਤੁਸੀਂ ਦੇਖ ਸਕਦੇ ਹੋ, ਜਿੰਨਾ ਵੀ ਕੱਪ ਬੋਰਡ ਦਾ ਕੰਮ ਹੈ ਜੀ ਕਿਚਨ ਦੇ ਵਿੱਚ ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ। ਹਵਾਦਾਰ ਕਿਚਨ ਹੈ ਜੀ। ਸੈਲਫਾਂ ਦੇ ਉੱਪਰ ਵੀ ਜਿੰਨਾ ਜੋ ਟਾਇਲ ਪੱਥਰ ਦਾ ਕੰਮ ਹੈ ਮਾਲਕਾਂ ਵੱਲੋਂ ਵਧੀਆ ਕਰਵਾਇਆ ਗਿਆ ਜੀ। ਅੱਗੇ ਚੱਲ ਕੇ ਤੁਸੀਂ ਬੈੱਡਰੂਮ ਦੇਖ ਸਕਦੇ ਹੋ ਜੀ, ਵਧੀਆ ਖੁੱਲ੍ਹੇ ਡੁੱਲੇ ਜੋ ਬੈੱਡਰੂਮ ਨੇ, ਦੀਵਾਰਾਂ ਦੇ ਉੱਪਰ ਰੰਗ ਰੋਗਨ ਵਧੀਆ ਜੀ ਤੇ ਛੱਤ ਦੇ ਉੱਪਰ ਪੀਓਪੀ ਦਾ ਕੰਮ ਵਧੀਆ ਕਰਵਾਇਆ ਹੋਇਆ ਜੀ। ਬੈੱਡਰੂਮ ਦੇ ਨਾਲ ਜੋ ਅਟੈਚ ਬਾਥਰੂਮ ਨੇ ਦੋਸਤੋ ਤੇ ਨਾਲ ਹੀ ਇੱਕ ਜੋ ਸਟੋਰ ਰੂਮ ਅਟੈਚ ਹੈ ਜੀ। ਬਾਥਰੂਮ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਟਾਇਲ ਪੱਥਰ ਦਾ ਕੰਮ ਲਗਵਾਇਆ ਹੋਇਆ ਜੀ ਬਾਥਰੂਮ ਦੇ ਵਿੱਚ। ਵਧੀਆ ਵਾਟਰ ਸਪਲਾਈ ਦਾ ਕੰਮ ਹੈ ਜੀ, ਰੰਗ ਰੋਗਨ ਦਾ ਕੰਮ ਵੀ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਘਰ ਦੇ ਵਿੱਚ। ਦੋਸਤੋ, ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜੋ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ 27 ਲੱਖ ਰੁਪਈਆ ਘਰ ਦਾ ਰੇਟ ਹੈ ਜੀ। ਬਾਕੀ ਮੌਕੇ ਤੇ ਜੋ ਮਾਲਕਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ, ਰੇਟ ਦੇ ਵਿੱਚ ਵਾਧਾ ਘਾਟਾ ਕਰ ਦਿੱਤਾ ਜਾਵੇਗਾ।
ਘਰ ਦੇ ਵਿੱਚ ਵਧੀਆ ਬੈੱਡਰੂਮ ਨੇ ਜੀ, ਖੁੱਲ੍ਹੇ ਡੁੱਲ੍ਹੇ, ਤੁਸੀਂ ਦੇਖ ਸਕਦੇ ਹੋ ਜੀ। ਮੁਕੰਦਪੁਰ ਰੋਡ, SBS ਨਗਰ ਬੰਗਾ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਰਜਿਸਟਰੀ ਵਾਲਾ ਘਰ ਹੈ ਜੀ। ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਆ। ਘਰ ਨੂੰ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਵਧੀਆ ਜੋ ਟਾਇਲ ਪੱਥਰ ਦਾ ਕੰਮ ਘਰ ਦੇ ਵਿੱਚ ਕਰਵਾਇਆ ਹੋਇਆ ਜੀ। ਡਬਲ ਸਟੋਰੀ ਘਰ ਆ ਦੋਸਤੋ ਇਹ। ਆਪਣੇ ਚੈਨਲ ਦੇ ਉੱਪਰ ਦੋਸਤੋ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਫਰੰਟ ਦੀ ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਆਪਾਂ ਨੂੰ ਤੁਸੀਂ ਘਰ ਦੀ ਪੂਰੀ ਡਿਟੇਲ ਭੇਜੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਤੁਹਾਡੀ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਛੱਤ ਦੇ ਉੱਪਰ ਦੋ ਰੂਮ ਮਾਲਕਾਂ ਵੱਲੋਂ ਬਣਵਾਏ ਗਏ ਨੇ ਜੀ। ਵਧੀਆ, ਆਪਾਂ ਇਹਨਾਂ ਤੋਂ ਸਟੋਰ ਰੂਮ ਦਾ ਕੰਮ ਵੀ ਲੈ ਸਕਦੇ ਹਾਂ ਜੀ, ਇਹਨਾਂ ਨੂੰ ਆਪਾਂ ਬੈੱਡਰੂਮ ਵੀ ਬਣਾ ਸਕਦੇ ਹਾਂ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਆ, ਘਰ ਦਾ ਪ੍ਰੋਪਰ ਕੰਮ ਹੋ ਰੱਖਿਆ ਜੀ। ਛੱਤ ਦੇ ਉੱਪਰ ਵੀ ਦੇਖ ਸਕਦੇ ਹੋ ਜੀ ਤੁਸੀਂ, ਪੱਕਾ ਫਰਸ਼ ਲੱਗਿਆ ਹੋਇਆ। ਜੰਗਲਿਆਂ ਦਾ ਕੰਮ ਵੀ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੀ ਲੋਕੇਸ਼ਨ ਦੇਖ ਸਕਦੇ ਹੋ ਜੀ ਤੁਸੀਂ, ਪਿੰਡ ਦੀ ਫਿਰਨੀ ਦੇ ਉੱਪਰ ਬਣਿਆ ਹੋਇਆ ਘਰ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਜੋ ਘਰ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਸੋ 27 ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ, ਮੌਕੇ ਤੇ ਵਾਧ ਘਾਟ ਮਾਲਕਾਂ ਵੱਲੋਂ ਕਰ ਦਿੱਤੀ ਜਾਵੇਗੀ ਜੀ। ਫਰੰਟ ਸਾਈਡ ਤੋਂ ਤੁਸੀਂ ਗਲੀ ਦੇਖ ਸਕਦੇ ਹੋ ਜੀ, ਘਰ ਨੂੰ ਤਕਰੀਬਨ 15 ਫੁੱਟ ਜੋ ਚੌੜੀ ਗਲੀ ਲੱਗਦੀ ਹੈ। ਸੋ ਦੋਸਤੋ, ਆਸ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।